ਪਾਠ ਦੂਸਰਾ, ਬੁਲਬੁਲ ਤੇ ਜੁਗਨੂ। ਵਿਦਿਆਰਥੀਆਂ ਨੂੰ ਇੱਕ ਦੂਜੇ ਦਾ ਸਹਿਯੋਗ ਦੇਣ ਦੀ ਪ੍ਰੇਰਣਾ ਦੇਣਾ। ਇੱਕ ਬੁਲਬੁਲ ਸੀ। ਉਹ ਹਰ ਰੋਜ਼ ਆਪਣੇ ਬੱਚਿਆਂ ਲਈ ਚੋਗਾ ਚੁਗਣ ਜਾਂਦੀ ਸੀ। ਇੱਕ ਦਿਨ ਉਹ ਚੋਗਾ ਚੁਗਣ ਲਈ ਬਹੁਤ ਦੂਰ ਚਲੀ ਗਈ। ਉਸ ਨੂੰ ਹਨੇਰਾ ਪੈ ਗਿਆ। ਜਦੋਂ ਉਹ ਮੁੜਨ ਲੱਗੀ, ਅਚਾਨਕ ਹਨੇਰੀ ਤੂਫਾਨ ਆ ਗਿਆ। ਉਹ ਆਪਣਾ ਰਾਹ ਭੁੱਲ ਗਈ। ਉਹ ਇੱਕ ਦਰਖਤ ਦੀ ਟਾਹਣੀ ਤੇ ਬਹਿ ਕੇ ਰੋਣ ਲੱਗੀ। ਉਹ ਕਹਿ ਰਹੀ ਸੀ, "ਹਾਏ, ਮੇਰੇ ਬੱਚੇ ਭੁੱਖੇ ਪਿਆਸੇ ਹੋਣਗੇ। ਮੈਂ ਆਪਣੇ ਬੱਚਿਆਂ ਕੋਲ ਕਿਵੇਂ ਪੁੱਜਾਂਗੀ?" ਉਸ ਦਾ ਰੋਣਾ ਇੱਕ ਜੁਗਨੂ ਨੇ ਸੁਣਿਆ। ਉਸਨੇ ਬੁਲਬੁਲ ਨੂੰ ਰੋਣ ਦਾ ਕਾਰਨ ਪੁੱਛਿਆ। ਬੁਲਬੁਲ ਨੇ ਦੱਸਿਆ ਕਿ ਉਹ ਆਪਣੇ ਆਲ੍ਹਣੇ ਦਾ ਰਸਤਾ ਭੁੱਲ ਗਈ ਹੈ। ਜੁਗਨੂ ਬੋਲਿਆ,
ਭੈਣ, ਤੂੰ ਘਬਰਾ ਨਾ। ਤੂੰ ਇੰਜ ਕਰ, ਮੇਰੇ ਪਿੱਛੇ ਪਿੱਛੇ ਚੱਲੀ ਆ। ਮੇਰੀ ਰੋਸ਼ਨੀ ਤੈਨੂੰ ਰਾਹ ਲੱਭਣ ਵਿੱਚ ਮਦਦ ਕਰੇਗੀ।
ਹੁਣ ਜੁਗਨੂ ਅੱਗੇ ਅੱਗੇ ਜਾ ਰਿਹਾ ਸੀ ਤੇ ਬੁਲਬੁਲ ਪਿੱਛੇ ਪਿੱਛੇ। ਅਖੀਰ ਉਹ ਆਪਣੇ ਆਲ੍ਹਣੇ ਵਿੱਚ ਪੁੱਜ ਹੀ ਗਈ। ਆਪਣੀ ਮਾਂ ਨੂੰ ਦੇਖ ਕੇ ਬੱਚੇ ਬੜੇ ਖੁਸ਼ ਹੋਏ। ਬੁਲਬੁਲ ਨੇ ਜੁਗਨੂ ਦਾ ਧੰਨਵਾਦ ਕਰਦਿਆਂ ਕਿਹਾ,
ਵੀਰ ਜੁਗਨੂ, ਅੱਜ ਤੂੰ ਨਾ ਹੁੰਦਾ ਤੇ ਮੇਰੇ ਬੱਚਿਆਂ ਦਾ ਪਤਾ ਨਹੀਂ ਕੀ ਹੁੰਦਾ।
ਭੈਣ ਬੁਲਬੁਲ, ਤੇਰੀ ਮਦਦ ਕਰਕੇ ਮੈਂ ਕੋਈ ਤੇਰੇ ਤੇ ਅਹਿਸਾਨ ਨਹੀਂ ਕੀਤਾ। ਬੰਦਾ ਹੀ ਬੰਦੇ ਦੇ ਕੰਮ ਆਉਂਦਾ ਹੈ। ਸਾਨੂੰ ਇੱਕ ਦੂਜੇ ਦੇ ਕੰਮ ਆਉਣਾ ਚਾਹੀਦਾ ਹੈ।
ਜੁਗਨੂ ਬੋਲਿਆ। ਬੁਲਬੁਲ ਬੋਲੀ,
ਜਿਉਂਦਾ ਰਹਿ ਵੀਰਾ।